ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਇੱਕ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਇਸ ਹਫ਼ਤੇ ਕੈਨੇਡਾ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਘੱਟੋ ਘੱਟ ਇੱਕ ਬੱਚੇ ਵਾਲੇ ਜੋੜੇ ਨੂੰ Canada child benefit C C B ਦਾ ਇੱਕ ਹੋਰ ਭੁਗਤਾਨ ਦੇਖਿਆ ਗਿਆ। C C B Canadian ਸਰਕਾਰ ਵੱਲੋਂ ਛੇ ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਲਈ ਛੇ ਸੌ ਉੱਨੀ ਡਾਲਰ ਪਚੱਤਰ ਸੈਂਟ ਪ੍ਰਤੀ ਮਹੀਨਾ ਅਤੇ ਛੇ ਤੋਂ ਸਤਾਰਾਂ ਸਾਲ ਦੀ ਉਮਰ ਦੇ ਹਰੇਕ ਬੱਚੇ ਲਈ ਪੰਜ ਸੌ ਬਾਈ ਡਾਲਰ ਨੜਿਨਵੇਂ ਸੈਂਟ ਕੈਨੇਡੀਅਨ ਡਾਲਰ ਦੇ ਵਿੱਚ ਭੁਗਤਾਨ ਕਰਦਾ ਹੈ। ਸਟੈਟਿਕਸ canada ਦੁਆਰਾ ਇੱਕ ਤਾਜ਼ਾ ਅਧਿਐਨ ਦੇ ਵਿੱਚ canada ਦੇ ਅੰਦਰ ਆਏ ਨਵੇਂ ਜੋੜਿਆਂ ਤੇ ਪਰਿਵਾਰਾਂ ਨੂੰ C C B ਪ੍ਰਾਪਤ ਕਰਨ ਵਾਲੇ ਲਾਭਾਂ ਅਤੇ ਪ੍ਰਭਾਵਾਂ ਦੀ ਜਾਂਚ ਕੀਤੀ ਗਈ ਹੈ ਤੇ ਇਸ ਵਿੱਚ ਇਸ ਬਾਰੇ ਵਾਧੂ ਜਾਣਕਾਰੀ ਵੀ ਦਿੱਤੀ ਗਈ ਹੈ, ਕੁਝ ਜੋੜਿਆਂ ਨੇ ਭੁਗਤਾਨ ਕਿਉਂ ਪ੍ਰਾਪਤ ਕੀਤਾ ਜਦੋਂ ਕਿ ਦੂਜਿਆਂ ਨੇ ਕਿਉਂ ਨਹੀਂ ਪ੍ਰਾਪਤ ਕੀਤਾ। C C B ਆਖਿਰ ਹੈ ਕੀ? C C B ਇੱਕ ਟੈਕਸ ਮੁਕਤ ਮਹੀਨਾਵਾਰ ਭੁਗਤਾਨ ਹੈ ਜੋ ਯੋਗ ਪਰਿਵਾਰਾਂ ਨੂੰ ਅਠਾਰਾਂ ਸਾਲ ਦੀ ਘੱਟ ਉਮਰ ਦੇ ਬੱਚਿਆਂ ਦੇ ਪਾਲਣ ਪੋਸ਼ਣ ਦੀ ਲਾਗਤ ਵਿੱਚ ਮਦਦ ਕਰਨ ਲਈ ਕੀਤਾ ਜਾਂਦਾ ਹੈ। ਬੱਚਿਆਂ ਦੇ ਨਾਲ ਕੈਨੇਡਾ ਵਿੱਚ ਆਉਣ ਵਾਲੇ ਨਵੇਂ ਸਥਾਈ ਨਿਵਾਸੀ ਪੀ ਆਰ ਲਈ C C B ਆਮਦਨ ਦਾ ਇੱਕ ਜ਼ਰੂਰੀ ਸਰੋਤ ਹੋ ਸਕਦਾ ਹੈ, ਜੋ ਇੱਕ ਨਵੇਂ ਦੇਸ਼ ਵਿੱਚ ਵਸਣ ਲਈ ਜੁੜੇ ਵਿੱਤੀ ਬੋਝ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ। C C B ਲਈ ਯੋਗਤਾ ਵੱਡੇ ਪੱਧਰ ਤੇ ਰਿਹਾਇਸ਼ ਸਥਿਤੀ ਅਤੇ ਆਮਦਨੀ ਦੇ ਪੱਧਰ ਦੁਆਰਾ ਨਿਰਧਾਰਤ ਕੀਤੀ ਜਾਂਦੀ ਹੈ, ਜੋ ਦੋਵੇਂ ਤਸਦੀਕ ਟੈਕਸ ਫਾਈਲਿੰਗ ਅਤੇ ਹੋਰ ਰੁਜ਼ਗਾਰ ਰਿਕਾਰਡਾਂ ਦੁਆਰਾ ਕੀਤੀ ਜਾਂਦੀ ਹੈ। ਨਵੇਂ ਪੀਆਰ ਜੋੜਿਆਂ ਵਿੱਚ C C B ਦੀ ਚੜ੍ਹਤ ਦੀ ਗੱਲ ਕੀਤੀ ਜਾਵੇ ਤਾਂ ਸਟੈਟਿਕਸ canada ਦੁਆਰਾ ਅਧਿਐਨ ਦੇ ਅੰਦਰ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਉੱਨੀ ਤੱਕ ਨਵੇਂ ਬਣੇ ਪੀਆਰ ਜੋੜਿਆਂ ਵਿੱਚ C C B ਲੈਣ ਦੇਣ ਦੀਆਂ ਦਰਾਂ ਦੀ ਜਾਂਚ ਕੀਤੀ। ਇਹ ਦਰਸਾਉਂਦਾ ਹੈ ਕਿ ਇਹਨਾਂ ਜੋੜਿਆਂ ਵਿੱਚੋਂ ਇੱਕ ਮਹੱਤਵਪੂਰਨ ਬਹੁਗਿਣਤੀ ਨੂੰ ਲਾਭ ਮਿਲਿਆ। ਖਾਸ ਤੌਰ ਤੇ ਵਿਸ਼ਲੇਸ਼ਣ ਤੋਂ ਪਤਾ ਚੱਲਦਾ ਹੈ ਕਿ ਉਨਾਨਵੇਂ ਪਰਸੈਂਟ ਅਤੇ ਪਚਾਸੀ ਪਰਸੈਂਟ ਦੇ ਵਿਚਕਾਰ ਅਜਿਹੇ ਜੋੜਿਆਂ ਨੇ ਆਪਣੇ ਆਉਣ ਤੋਂ ਬਾਅਦ ਸਾਲ ਦੇ ਵਿੱਚ C C B ਲੈ ਲਿੱਤੀ ਹੈ। ਹਾਲਾਂਕਿ C C B ਦੀ ਰਸੀਦ ਇਸ ਗੱਲ ਨਾਲ ਨੇੜਿਓਂ ਜੁੜੀ ਹੋਈ ਹੈ ਜੋੜੇ ਦਾ ਕੈਨੇਡਾ ਵਿੱਚ ਰੁਜ਼ਗਾਰ ਦਾ ਇਤਿਹਾਸ ਹੈ ਜਾਂ ਨਹੀਂ, ਜੋ ਆਮ ਤੌਰ ਤੇ ਟੀ ਫੋਰ ਰੁਜ਼ਗਾਰ ਆਮਦਨੀ ਰਿਕਾਰਡ ਦੀ ਮੌਜੂਦਗੀ ਜਾਂ T one income tax return ਦੁਆਰਾ ਦਰਸਾਇਆ ਜਾਂਦਾ ਹੈ। ਉਦਾਹਰਨ ਦੇ ਲਈ, ਉਹਨਾਂ ਜੋੜਿਆਂ ਜਿੱਥੇ ਘੱਟੋ ਘੱਟ ਇੱਕ ਪਤੀ ਪਤਨੀ ਰੁਜ਼ਗਾਰ ਆਮਦਨ ਦਾ ਭੁਗਤਾਨ ਕੀਤਾ ਜਾਂਦਾ ਹੈ, C C B ਲੈਣ ਦੀ ਦਰ ਤਰਾਨਵੇਂ ਪਰਸੈਂਟ ਤੋਂ ਪਚਾਨਵੇਂ ਪਰਸੈਂਟ ਤੱਕ ਅਸਧਾਰਨ ਤੌਰ ਤੇ ਉੱਚੀ ਸੀ। ਇਹ ਸੁਝਾਅ ਦਿੰਦਾ ਹੈ ਕਿ ਉਹ ਪੀਆਰ ਜੋੜੇ ਜੋ ਸਰਗਰਮੀ ਨਾਲ ਨੌਕਰੀ ਕਰਦੇ ਨੇ, C C B ਲਈ ਯੋਗਤਾ ਪੂਰੀ ਕਰਨ ਲਈ ਲੋੜੀਂਦੀ ਰਿਹਾਇਸ਼ ਲੋੜਾਂ ਨੂੰ ਪੂਰਾ ਕਰਨ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ। ਇਸ ਦੇ ਉਲਟ ਜਿਨ੍ਹਾਂ ਜੋੜਿਆਂ ਦੀ ਕੋਈ ਰੁਜ਼ਗਾਰ ਆਮਦਨ ਨਹੀਂ, ਜਿਨ੍ਹਾਂ ਨੇ T one tax return file ਨਹੀਂ ਕੀਤੀ, ਉਹਨਾਂ ਦੀ C C B ਪ੍ਰਾਪਤ ਕਰਨ ਲਈ ਬਹੁਤ ਘੱਟ ਸੰਭਾਵਨਾ ਸੀ। T one ਜਾਂ T four record ਤੋਂ ਬਿਨਾਂ ਉਹਨਾਂ ਲਈ ਲੈਣ ਦੇਣ ਦੀਆਂ ਦਰਾਂ ਦਸ ਪਰਸੈਂਟ ਤੋਂ ਘੱਟ ਨੇ। ਇਹ ਸੰਕੇਤ ਦੇ ਸਕਦਾ ਹੈ ਕਿ ਇਹ ਜੋੜਾ canada ਵਿੱਚ ਨਹੀਂ ਰਹਿ ਰਹੇ ਜਾਂ ਹੋ ਸਕਦੇ ਨੇ ਉਹਨਾਂ ਨੇ ਲਾਭ ਲੈਣ ਲਈ ਸਥਾਪਿਤ ਕਰਨ ਦੇ ਲੋੜੀਂਦੇ ਕਦਮ ਪੂਰੇ ਨਾ ਕੀਤੇ ਹੋਣ, ਭਾਵੇਂ ਉਹ ਦੇਸ਼ ਵਿੱਚ ਮੌਜੂਦ ਨੇ ਜਾਂ ਫਿਰ ਦੇਸ਼ ਤੋਂ ਬਾਹਰ ਨੇ। ਨਵੇਂ ਆਉਣ ਵਾਲਿਆਂ ਲਈ ਪ੍ਰਭਾਵ ਦੀ ਗੱਲ ਕੀਤੀ ਜਾਵੇ ਤਾਂ C C B ਪ੍ਰਾਪਤ ਕਰਨਾ T one tax return ਭਰਨ ਜਾਂ T four record ਰੱਖਣ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਹੈ। ਇਹ ਢੁਕਵਾਂ ਹੈ ਕਿਉਂਕਿ C C B ਬਹੁਤ ਸਾਰੇ ਨਵੇਂ P Rs ਲਈ ਆਰਥਿਕ ਬਫ ਵਜੋਂ ਕੰਮ ਹੋ ਸਕਦਾ ਹੈ। ਉਦਾਹਰਨ ਦੇ ਲਈ, C C B ਦੇ ਭੁਗਤਾਨ ਘੱਟ ਹੋਣੇ ਸ਼ੁਰੂ ਹੋ ਜਾਂਦੇ ਨੇ ਜੇਕਰ ਕਿਸੇ ਪਰਿਵਾਰ ਦੀ ਐਡਜਸਟ ਕੀਤੀ ਸ਼ੁੱਧ ਆਮਦਨ ਛੱਤੀ ਹਜ਼ਾਰ ਪੰਜ ਸੌ ਦੋ ਕੈਨੇਡੀਅਨ ਡਾਲਰ ਤੋਂ ਵੱਧ ਜਾਂਦੀ ਹੈ। C C B ਭੁਗਤਾਨ ਦਾ ਸਾਲਾਨਾਕਰਨ ਕਰਦੇ ਸਮੇਂ canada ਵਿੱਚ ਆਉਣ ਵਾਲੇ ਨਵੇਂ ਜੋੜਿਆਂ ਤੱਕ ਕਮਾਈ ਵੀ ਕਰ ਸਕਦੇ ਨੇ। ਛੇ ਸਾਲ ਤੋਂ ਘੱਟ ਉਮਰ ਦੇ ਹਰੇਕ ਬੱਚੇ ਲਈ ਸੱਤ ਹਜ਼ਾਰ ਸੱਤ ਸੌ ਸਤਾਸੀ ਪ੍ਰਤੀ ਸਾਲ ਅਤੇ ਛੇ ਤੋਂ ਸਤਾਰਾਂ ਸਾਲ ਦੀ ਉਮਰ ਦੇ ਹਰੇਕ ਬੱਚੇ ਦੇ ਲਈ ਛੇ ਹਜ਼ਾਰ ਪੰਜ ਸੌ ਸੱਤਰ ਡਾਲਰ ਪ੍ਰਤੀ ਸਾਲ। ਪ੍ਰਤੀ ਸਾਲ ਜਿੱਥੇ ਛੱਤੀ ਹਜ਼ਾਰ ਪੰਜ ਸੌ ਦੋ ਕੈਨੇਡੀਅਨ ਡਾਲਰ ਕਮਾਉਣ ਵਾਲੇ ਜੋੜੇ ਲਈ ਇਹ C C B ਉਹਨਾਂ ਦੀ ਆਮਦਨ ਸਾਲਾਨਾ ਦੇ ਵਿੱਚ ਅਠਾਰਾਂ ਤੋਂ ਵੀਹ ਪਰਸੈਂਟ ਦੇ ਵਿਚਕਾਰ ਜੋੜਿਆ ਜਾ ਸਕਦਾ ਹੈ। ਇਹ ਭੁਗਤਾਨ ਕਿੰਨਾ ਕੁ ਪ੍ਰਭਾਵਸ਼ਾਲੀ ਹੋ ਸਕਦਾ ਹੈ? ਇਸ ਤੋਂ ਇਲਾਵਾ ਅਧਿਐਨ ਨੋਟ ਕਰਦਾ ਹੈ ਕਿ C C B ਭੁਗਤਾਨ ਨੂੰ ਪਿੱਛਾ ਖੜੀ ਤੌਰ ਤੇ ਜਾਰੀ ਕੀਤਾ ਜਾ ਸਕਦਾ ਹੈ। ਇਸ ਦਾ ਮਤਲਬ ਭਾਵੇਂ canada ਵਿੱਚ ਉਤਰਨ ਤੋਂ ਬਾਅਦ C C B ਪ੍ਰਾਪਤ ਕਰਨ ਵਿੱਚ ਦੇਰੀ ਹੁੰਦੀ, ਯੋਗ ਪਰਿਵਾਰ ਅਜੇ ਵੀ ਉਹਨਾਂ ਮਹੀਨਿਆਂ ਦਾ ਭੁਗਤਾਨ ਪ੍ਰਾਪਤ ਕਰ ਸਕਦੇ ਨੇ ਜਿਨ੍ਹਾਂ ਦੇ ਹੱਕਦਾਰ ਉਹ ਹਨ, ਪਰ ਸ਼ੁਰੂ ਵਿੱਚ ਲਾਭ ਪ੍ਰਾਪਤ ਨਹੀਂ ਕੀਤਾ। C C B ਦੀ ਅਰਜ਼ੀ ਤੁਸੀਂ ਕਿਵੇਂ ਦੇ ਸਕਦੇ ਹੋ? ਨਵ ਜੰਮੇ ਬੱਚੇ ਦੇ ਮਾਪੇ ਆਪਣੇ ਨਿੱਜੀ Canadian revenue agency C R A ਖਾਤੇ ਦੇ ਅਧੀਨ ਚਾਈਲਡ ਬੈਨੀਫਿਟ ਲਈ ਅਰਜ਼ੀ ਦਿਓ ਸੈਕਸ਼ਨ ਜਾਂ ਫਿਰ R C sixty Canada child benefit application ਨੂੰ ਨਜ਼ਦੀਕੀ ਟੈਕਸ ਜਾਂ ਡਾਕ ਰਾਹੀਂ ਆਟੋਮੈਟਿਕ ਬੈਨੀਫਿਟ ਐਪਲੀਕੇਸ਼ਨ ਵਰਤੋਂ ਕਰਕੇ C C B ਦੀ ਅਰਜ਼ੀ ਦੇ ਸਕਦੇ ਹੋ। ਇਸ ਤੋਂ ਇਲਾਵਾ ਨਵੇਂ ਆਉਣ ਵਾਲਿਆਂ ਨੂੰ ਆਪਣੀ ਅਰਜ਼ੀ ਦੇ ਨਾਲ form R C six six S C H status in Canada ਅਤੇ ਆਮਦਨੀ ਜਾਣਕਾਰੀ ਸ਼ਾਮਲ ਕਰਨੀ ਚਾਹੀਦੀ ਹੈ। ਜੇਕਰ ਇਹਨਾਂ ਸਥਿਤੀਆਂ ਵਿੱਚ ਕੋਈ ਵੀ ਜਾਂ ਉਹਨਾਂ ਉਹਨਾਂ ਜੀਵਨ ਸਾਥੀ ਜਾਂ ਕਾਮਨ ਲਾ ਪਾਰਟਨਰ ਤੇ ਲਾਗੂ ਹੁੰਦੀਆਂ ਨੇ, ਉਸ ਵਿੱਚ ਉਹ ਪਿਛਲੇ ਦੋ ਸਾਲਾਂ ਦੇ ਅੰਦਰ canada ਦੇ ਵਸਨੀਕ ਬਣ ਗਏ ਨੇ, ਜਿਵੇਂ ਕਿ ਨਵੇਂ ਆਉਣ ਵਾਲੇ ਜਾਂ ਵਾਪਸ ਆਉਣ ਵਾਲੇ, ਉਹਨਾਂ ਨੇ ਪਿਛਲੇ ਬਾਰਾਂ ਮਹੀਨਿਆਂ ਦੇ ਅੰਦਰ canada ਦੀ ਨਾਗਰਿਕਤਾ ਪ੍ਰਾਪਤ ਕੀਤੀ ਹੈ, ਉਹ ਇੱਕ ਸਥਾਈ ਨਿਵਾਸੀ ਸੁਰੱਖਿਅਤ ਵਿਅਕਤੀ ਜਾਂ ਅਸਥਾਈ ਨਿਵਾਸੀ ਨੇ ਜੋ ਅਠਾਰਾਂ ਮਹੀਨਿਆਂ ਤੋਂ canada ਵਿੱਚ ਰਹਿ ਰਹੇ ਨੇ।
ਜਿਵੇਂ ਕਿ ਇਮੀਗ੍ਰੇਸ਼ਨ ਰਿਫਿਊਜੀ ਪ੍ਰੋਟੈਕਸ਼ਨ ਐਕਟ ਦੇ ਤਹਿਤ ਪ੍ਰਭਾਵਸ਼ਾਲੀ ਕੀਤਾ ਗਿਆ। ਉਹ ਕੈਨੇਡੀਅਨ ਨਾਗਰਿਕ ਹਨ, ਪਰ ਭਾਰਤ ਐਕਟ ਅਧੀਨ ਰਜਿਸਟਰਡ ਜਾਂ ਰਜਿਸਟਰਡ ਹੋਣ ਦੇ ਹੱਕਦਾਰ ਨੇ। ਜੇਕਰ ਸੀ ਆਰ ਏ ਨੇ ਪਹਿਲਾਂ ਹੀ ਨਵੇਂ ਆਏ ਵਿਅਕਤੀ ਜਾਂ ਉਸ ਦੇ ਜੀਵਨ ਸਾਥੀ ਨੂੰ ਆਪਣੇ ਬੱਚਿਆਂ ਲਈ ਲਾਭ ਜਾਂ ਭੁਗਤਾਨ ਨਹੀਂ ਕੀਤਾ, ਤਾਂ ਉਹਨਾਂ ਨੂੰ ਜਨਮ ਦਾ ਸਬੂਤ ਵੀ ਪ੍ਰਦਾਨ ਕਰਨਾ ਚਾਹੀਦਾ, ਜਿਸ ਵਿੱਚ ਬੱਚੇ ਦਾ ਜਨਮ ਦਿਨ ਦਰਜ ਕੀਤਾ ਗਿਆ, ਜਨਮ ਮਿਤੀ ਹੋਣੀ ਚਾਹੀਦੀ ਹੈ। ਸੀ ਸੀ ਬੀ ਐਪਲੀਕੇਸ਼ਨ ਦੇ ਸਮਰਥਨ ਵਿੱਚ ਕਿਹੜੇ ਦਸਤਾਵੇਜ਼ ਸ਼ਾਮਲ ਕੀਤੇ ਜਾ ਸਕਦੇ ਨੇ, ਇਸ ਬਾਰੇ ਹੋਰ ਜਾਣਕਾਰੀ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ। ਨਵੇਂ ਆਉਣ ਵਾਲਿਆਂ ਇਹ ਨੋਟ ਕਰ ਲੈਣ ਕਿ ਉਹਨਾਂ ਨੂੰ ਸੀ ਸੀ ਬੀ ਅਤੇ ਹੋਰ ਸਰਕਾਰੀ ਲਾਭ ਪ੍ਰੋਗਰਾਮਾਂ ਤੱਕ ਪਹੁੰਚ ਕਰਨ ਦੇ ਲਈ ਸੋਸ਼ਲ ਇੰਸ਼ੋਰੈਂਸ ਨੰਬਰ ਦੀ ਵੀ ਲੋੜ ਹੋਵੇਗੀ। ਸੀ ਸੀ ਬੀ ਤੇ ਹੋਰ ਸਰਕਾਰੀ ਪ੍ਰੋਗਰਾਮਾਂ ਲਈ ਭੁਗਤਾਨ ਮਿਤੀਆਂ ਦੀ ਪੂਰੀ ਸੂਚੀ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਵੀ ਸੰਪਰਕ ਕਰ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।